ਅਕਾਲ ਜੀ, ਕਿੱਦਾਂ ਹੋ? ਹੋਪ ਤੁਸੀਂ ਵਧੀਆ ਹੋਵੋਗੇ। ਤੇ ਵਲੌਗ ਦੀ ਸ਼ੁਰੂਆਤ। ਤੇ ਇੱਧਰ ਦੇਖ ਲਓ ਜੀ, ਆਪਾਂ ਪਾਠ ਪੂਜਾ ਕਰਕੇ ਤੇ ਆਪਣੇ ਨਹਾ ਧੋ ਕੇ ਮੈਂ ਪਾਠ ਕਰ ਲਿਆ ਸੀਗਾ। ਤੇ ਹੁਣ ਪੀਤੀ ਆਪਾਂ ਚਾਹ ਤੇ ਸਰਦਾਰ ਜੀ ਪੀ ਕੇ ਗਏ ਨੇ ਚਾਹ। ਦੇਖ ਲਓ, ਮੈਂ ਪੀਣ ਲੱਗੀ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਸਰਦਾਰ ਜੀ, ਮੈਂ ਪੀਤੀ ਹੈ ਨਮਕੀਨ ਦੇ ਨਾਲ ਤੇ ਸਰਦਾਰ ਜੀ ਬ੍ਰੈਡ ਦੇ ਨਾਲ ਪੀ ਕੇ ਗਏ ਆ। ਤੇ ਅੱਜ ਮੈਂ ਵੀ ਲੇਟ ਹੋ ਗਈ ਸੀ ਨਾ, ਖੇਤਾਂ ਚਲੇ ਗਏ ਸੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸਾਡੇ ਸੀਜ਼ਨ ਦਾ ਕੰਮ ਚੱਲ ਰਿਹਾ। ਤੇ ਇੱਧਰ ਦੇਖ ਲਓ, ਹੁਣ ਕਰਾਂਗੇ ਆਪਣੇ ਘਰ ਦੀ ਸਫਾਈ। ਘਰ ਦੇ ਵਲੌਗ ਦੇ ਨਾਲ ਸ਼ੁਰੂਆਤ ਕਰਨ ਲੱਗੀ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਲਈਏ ਤੇ ਬਾਕੀ ਬਣੇ ਰਹੋ ਤੁਸੀਂ। ਤੇ ਇੱਧਰ ਨਾ ਬਹੁਤ ਸਾਰਾ ਖਲਾਰਾ ਪੈ ਜਾਂਦਾ ਹੈ। ਦੇਖ ਲਓ, ਸ਼ਾਮ ਰੋਜ਼ ਦਾ ਹੀ ਇਹੀ ਕੰਮ ਹੈ ਕਿ ਕਿੰਨਾ ਸਾਰਾ ਖਲਾਰਾ ਹੁੰਦਾ ਤੇ ਬਹੁਤ ਸਾਰੇ ਕੰਮ ਸਵੇਰੇ ਸਵੇਰੇ ਹੋ ਜਾਂਦੇ ਆ। ਤੇ ਅੱਜ ਨਾ ਮੈਨੂੰ ਇੱਧਰ। ਤੇ ਗਾਇਸ, ਸਭ ਤੋਂ ਪਹਿਲਾਂ ਮੇਰੀ ਬੇਟੀ ਨੂੰ ਤੁਸੀਂ ਬਹੁਤ ਸਾਰੀਆਂ ਦੁਆਵਾਂ ਦੇਣੀਆਂ। ਅੱਜ ਮੇਰੀ ਪ੍ਰੀਤ ਦਾ ਬਰਥਡੇ ਹੈ। ਅੱਜ ਹੈ 29 ਤਰੀਕ, 29 ਅਪ੍ਰੈਲ ਨੂੰ ਇਹਦਾ ਜਨਮ ਹੋਇਆ ਸੀਗਾ ਤੇ ਮੇਰੀ ਬੇਟੀ ਦਾ ਬਰਥਡੇ ਹੈ। ਹੈਪੀ ਬਰਥਡੇ ਮੇਰੀ ਬੱਚੇ, ਲਵ you. Waheguru ਤੈਨੂੰ ਹਮੇਸ਼ਾ ਖੁਸ਼ ਰਵੇ। ਤੇ ਮੇਰੇ ਵੱਲੋਂ ਵੀ ਮੇਰੀ ਬੇਟੀ ਨੂੰ ਬਹੁਤ ਸਾਰੀਆਂ ਵਿਸ਼ਿਜ਼। ਤੁਸੀਂ ਵੀ ਪਿਛਲੀ ਵੀਡੀਓ 'ਚ ਦੇਖਿਆ ਹੀ ਹੋਇਆ ਨਾ ਹਰਜਸ ਨੂੰ, ਮੇਰੀ ਬੇਟੀ ਨੂੰ ਸਾਰਿਆਂ ਨੇ। ਤੇ ਇੱਧਰ ਕਰਨ ਲੱਗੇ ਸੀ ਆਪਾਂ ਘਰ ਦੇ ਕੰਮ। ਤੇ ਇੰਨਾ ਚੈਨਲ ਨੂੰ ਮੇਰੇ ਨੂੰ ਪਿਆਰ ਦਿੰਦੇ ਹੋ, ਬਹੁਤ ਸਾਰਾ ਸ਼ੁਕਰੀਆ। ਜਿਹੜੀਆਂ ਜਿਹੜੀਆਂ ਮੇਰੀਆਂ ਨਵੀਆਂ ਭੈਣਾਂ ਜੁੜਦੀਆਂ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੁਹਾਡੀ YouTube family ਜਿਹੜੀ ਮੇਰੀ ਬਹੁਤ ਸੋਹਣੀ ਅੱਛੀ ਫੈਮਿਲੀ, ਇੱਕ ਮੇਰਾ ਪਰਿਵਾਰ ਜੁੜਿਆ ਮੇਰੇ ਨਾਲ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਤੇ ਦੇਖ ਲਓ, ਗਰਮੀ ਹੋਣ ਲੱਗ ਗਈ ਹੈ ਤੇ ਫਿਲਹਾਲ ਤੇ ਅਸੀਂ ਏਸੀ ਨਹੀਂ ਚਲਾਉਂਦੇ ਹਾਲੇ, ਕਿਉਂਕਿ ਮੈਨੂੰ ਏਸੀ ਹਾਲੇ ਨਾ ਵਧੀਆ ਜਿਹਾ ਨਹੀਂ ਲੱਗਦਾ। ਪੱਖਾ ਚੱਲਦਾ ਜੀ ਸਾਡਾ ਤਾਂ ਸਿਰਫ ਹਾਲੇ। ਪੱਖੇ 'ਚ ਵੀ ਠੰਡਾ ਠੰਡਾ ਮੌਸਮ ਹੋ ਗਿਆ। ਤੇ ਗਾਇਸ, ਆਹ ਵਾਲੀ ਲਈ ਸੀ ਚੱਦਰ ਮੈਂ, ਜਿਹੜੀ ਹੁੰਦੀ ਹੈ ਨਾ ਲਾਸਟਿਕ ਵਾਲੀ। ਹਾਂ ਦੇਖੋ, ਇਹ ਲਾਸਟਿਕ ਵਾਲੀ, ਇਹ ਬਹੁਤ ਵਧੀਆ ਚੱਦਰ ਲੱਗਦੀ ਹੈ। ਇਹ ਹੁਣ ਆਪਾਂ ਨੂੰ ਮੋੜਨ ਤੋੜਨ ਦਾ ਕੋਈ ਉਹ ਨਹੀਂ ਹੁੰਦਾ। ਮੈਂ ਲੈ ਕੇ ਆਈ ਸੀ ਤਿੰਨ ਚੱਦਰਾਂ, ਮੈਂ ਤੁਹਾਨੂੰ ਦਿਖਾਉਂਗੀ। ਮੈਂ ਵੀ ਲਿਆਂਦੀਆਂ ਸੀਗੀਆਂ, ਮੇਰੇ ਦਿਮਾਗ 'ਚ ਹੀ ਨਹੀਂ ਰਹੀਆਂ ਦਿਖਾਣੀਆਂ। ਇਹਦਾ ਇਹ ਸੁੱਖ ਹੈ ਬਸ, ਦੱਬਣੀ ਦੁੱਬਣੀ ਨਹੀਂ ਪੈਂਦੀ, ਬਹੁਤ ਸੌਖਾ ਕੰਮ ਹੈ ਇਹਦੇ ਨਾਲ। ਇਹਦੇ 'ਚ ਨਾ ਵੱਟ ਵੀ ਨਹੀਂ ਪੈਂਦੇ ਔਰ ਜ਼ਿਆਦਾ ਇਕੱਠੀ ਵੀ ਨਹੀਂ ਹੁੰਦੀ ਹੈਗੀ। ਦੂਜੀਆਂ ਚਾਦਰਾਂ ਦੀ ਬੜੀ ਦਿੱਕਤ ਆਉਂਦੀ ਆ। ਦੇਖੋ, ਗੱਦੇ ਦੇ ਵਿੱਚ ਵਧੀਆ ਤਰੀਕੇ ਨਾਲ ਪੈ ਜਾਂਦੀ ਹੈ। ਮੈਨੂੰ ਤੇ ਪਸੰਦ ਆਈਆਂ ਵਾਲੀਆਂ ਚਾਦਰਾਂ। ਤੇ ਲਓ ਜੀ, ਇੱਧਰ ਧੋਤਾ ਸੀ ਮੈਂ ਸਿਰ, ਮੈਂ ਕਿਹਾ ਚਲੋ ਵਾਲ ਬੰਨ੍ਹ ਲਈਏ ਆਪਣੇ। ਤੇ ਤੁਹਾਨੂੰ ਪਤਾ ਵਾਲ ਜਿਹੜੇ ਆਪਣੇ ਸਿਲਕੀ ਵਗੈਰਾ ਹੁੰਦੇ ਨਾ, ਤੁਸੀਂ ਚਾਵਲਾਂ ਦਾ ਜਿਹੜਾ ਮਾਂਡ ਹੁੰਦਾ ਨਾ, ਉਹ ਲਾਇਆ ਕਰੋ ਤੇ ਐਲੋਵੀਰਾ ਵਿੱਚ ਮਿਕਸ ਕਰਕੇ ਲਾਇਆ ਕਰੋ। ਇਹਦੇ ਨਾਲ ਬਹੁਤ ਵਧੀਆ ਵਾਲ ਹੁੰਦੇ ਆ। ਤੇ ਮੈਂ ਧੋਤਾ ਸੀ ਅੱਜ ਸਿਰ ਤੇ ਮੈਂ ਹੁਣ ਸਿਰ ਧੋਣੇ ਤੋਂ ਬਾਅਦ ਲਗਾਇਆ ਕਰੋ, ਬਹੁਤ ਵਧੀਆ ਰਹਿੰਦਾ ਹੈ। ਤੇ ਲਓ ਜੀ, ਇੱਧਰ ਚੱਕ ਲਈ ਆਪਾਂ ਖਲਾਰਾ। ਹੁਣ ਕਰਦੇ ਆਪਾਂ ਸਾਰੀ ਡਸਟਿੰਗ ਘਰ ਦੀ, ਸਾਫ ਸਫਾਈ ਕਰਦੇ ਆ। ਆਹ ਦੇਖ ਲਓ, ਜਿੱਥੇ ਜੀ ਕਰਦਾ ਨਾ ਬਸ ਉੱਥੇ ਜੀ।
ਬਸ। ਤੇ ਲਓ ਜੀ, ਇੱਧਰ ਹੋ ਗਈ ਸਾਡੀ ਡਸਟਿੰਗ। ਹੁਣ ਆਪਾਂ ਕਰਾਂਗੇ, ਹੋਰ ਬਹੁਤ ਸਾਰੇ ਕੰਮ ਹੈ ਘਰ ਦੇ। ਤੇ ਤੁਹਾਨੂੰ ਪਤਾ ਹੀ ਹੈ ਕਿ ਡੇਲੀ ਦੇ ਕੰਮ ਤਾਂ ਬਹੁਤ ਸਾਰੇ ਹੁੰਦੇ ਨੇ। ਸਵੇਰ ਤੋਂ ਉੱਠੋ, ਬਸ 12, 1, 1:30 ਵਜੇ ਤੱਕ ਤਾਂ ਬਿਲਕੁਲ ਵੀ ਵਿਹਲ ਨਹੀਂ ਮਿਲਦੀ ਹੈਗੀ, ਮੈਨੂੰ ਇੰਨਾ ਪਤਾ ਹੈ। ਬਸ ਜੀ, 2-3 ਘੰਟੇ ਫਿਰ ਰੈਸਟ ਕਰੀਦਾ, ਫਿਰ ਸ਼ਾਮ ਨੂੰ। ਔਰ ਅੱਜ ਕੱਲ੍ਹ ਚੱਲ ਰਿਹਾ ਸਾਡਾ ਸੀਜ਼ਨ, ਕੁਛ ਨਾ ਕੁਛ, ਕਦੀ ਤੂੜੀ ਕੱਢਣ ਦਾ, ਕਦੀ ਕੁਛ, ਕਦੀ ਕੁਛ। ਆਪਣਾ ਸਾਰਾ ਦਿਨ ਕੰਮ ਤਾਂ ਲੱਗਾ ਹੀ ਰਹਿੰਦਾ ਜੀ। ਅੱਜ ਕੱਲ੍ਹ ਤਾਂ ਵੈਸੇ ਹੀ ਮਤਲਬ ਇਹ ਗਿਰੀ ਇੱਦਾਂ ਦੀ ਹੋ ਜਾਂਦੀ, ਵਧੀਆ ਨਹੀਂ ਹੁੰਦੀ। ਤੇ ਲਓ ਜੀ, ਇੱਧਰ ਬਣਾ ਲਿਆ ਆਪਾਂ ਨਾਸ਼ਤਾ, ਇੱਧਰ ਧਰ ਕੇ ਖੇਤਾਂ ਦੀ ਚਾਹ। ਇਹ ਸਾਡੀ ਚਾਹ ਜਾਣੀ ਹੈ ਜੀ, ਗੰਨਾ ਦੀ ਬਿਜਾਈ ਉਹ ਚੱਲ ਰਹੀ ਹੈ, ਗੰਨਾ ਬੀਜਿਆ ਜਾਏਗਾ ਸਾਡਾ। ਲੈਣਾ ਫੁਲਕਾ? ਵੀਰ ਜੀ, ਰੋਟੀ ਖਾ ਲਓ। ਮੈਨੂੰ ਭੁਲੇਖਾ ਹੀ ਲੱਗ ਜਾਂਦਾ ਕਈ ਵਾਰੀ।
ਪਾਣੀ ਨਹੀਂ ਪੀਣਾ?
ਆਹ ਪੂਣੀ ਬੜਾ ਦਿੱਕਤ ਦਿੰਦੀ, ਮੈਨੂੰ ਬੜਾ ਗੁੱਸਾ ਚੜ੍ਹਦਾ ਪੂਣੀ ਤੇ। ਜਾਂ ਤਾਂ ਗੜਵੀ ਚ ਪੁਣ ਕੇ ਪਾਵੇ ਨਾ ਬੰਦਾ ਇੱਕੋ ਵਾਰੀ। ਸੱਤ ਅੱਠ ਬੰਦਿਆਂ ਨੂੰ ਆ ਜੂਗੀ ਪੂਰੀ ਇਹ ਕੈਟਲ ਚ ਨਾ।
ਤੇ ਲਓ ਗਾਇਜ਼, ਇੱਧਰ ਧਰ ਲਈ ਆਪਾਂ, ਰਸੋਈ ਸਾਫ਼ ਕਰਨ ਲੱਗੇ ਸੀਗੇ ਤੇ ਦੁੱਧ ਧਰਤੀ ਆਪਾਂ ਗੈਸ ਤੇ। ਮੈਂ ਕਿਹਾ ਚਲੋ ਹੋਰ ਕੰਮਾਂ ਦੇ ਨਾਲ ਨਿਬੇੜ ਲਈਏ ਆਪਾਂ ਸਾਰਾ ਇਹ ਵੀ ਕੰਮ, ਇਹ ਵੀ ਬਹੁਤ ਜ਼ਰੂਰੀ ਹੁੰਦਾ। ਤੁਹਾਨੂੰ ਪਤਾ ਸਵੇਰ ਦਾ ਤਾਂ ਕੰਮ ਬਹੁਤ ਜ਼ਿਆਦਾ, ਸਾਡਾ ਮੇਨ ਰਸੋਈ ਦਾ ਹੀ ਹੁੰਦਾ।
ਦੂਸਰੀ ਨਹੀਂ ਹੈ ਕੱਟ।
ਦੂਜੀ ਕਿਹੜੀ? ਪਤਲੀ ਨਹੀਂ ਹੋ ਸਕਦੀ ਜ਼ਿੰਦਗੀ 'ਚ ਵੀ, ਚਾਹੇ ਮੈਂ ਖਾਣਾ ਵੀ ਛੱਡ ਦੇਵਾਂ। ਬਸ। ਦੁੱਧ ਦੀ ਖੁਸ਼ਬੂ ਆ ਗਈ ਹੁਣ। ਦੁੱਧ ਸਾਡਾ ਬੋਇਲ ਹੋ ਗਿਆ। ਢੋਲਕੀ ਵਾਲਾ ਅੱਜ ਸਵੇਰ ਦੇ ਤੁਰੀ ਜਾਂਦਾ, ਕੋਈ ਲੈਂਦਾ ਹੀ ਨਹੀਂ, ਕਿਆ ਲੱਗਦਾ ਅੱਜ ਕੱਲ੍ਹ ਕਿਹੜਾ ਸੀਜ਼ਨ ਆ ਗਿਆ ਵਿਆਹ ਦਾ? ਮਈ 'ਚ ਸੀਜ਼ਨ ਹੁੰਦਾ ਵਿਆਹਾਂ ਦਾ। ਤੇ ਉੱਧਰ ਆਪਾਂ ਝਾੜੂ ਪੋਚੇ ਦਾ ਕੰਮ ਨਿਬੇੜ ਕੇ ਤੇ ਮੈਂ ਕਿਹਾ ਚਲੋ ਕੱਪੜੇ ਪਏ ਸੀਗੇ ਥੋੜ੍ਹੇ, ਮੈਂ ਸਵੇਰੇ ਨਾ ਤੜਕੇ ਉੱਠ ਕੇ ਲਾਤੀ ਸੀ ਮਸ਼ੀਨ ਤੇ ਕੱਢ ਕੇ ਰੱਖਤੇ ਸੀ ਤੇ ਪਾਣੀ ਤਾਜ਼ਾ ਸੀਗਾ ਨਹੀਂ। ਮੈਂ ਕਿਹਾ ਚਲੋ ਹੁਣ ਨਿਚੋੜ ਦਿੰਦੀ ਹਾਂ ਫਟਾਫਟ, ਫਿਰ ਆਪਾਂ ਬਹੁਤ ਸਾਰੇ ਐਸੇ ਕੰਮ ਨੇ। ਤੇ ਅੱਜ ਤਾਂ ਨਾ ਸੋਚ ਰਹੇ ਹਾਂ ਕਿ ਉੱਧਰ ਨਾ ਸਾਡਾ ਬਹੁਤ ਜ਼ਿਆਦਾ ਖਿਲਾਰ ਪਿਆ। ਤੁਹਾਨੂੰ ਪਤਾ ਜਿਮੀਦਾਰਾਂ ਦੇ ਘਰ ਦਾ ਬਸ ਇਹੀ, ਜਦੋਂ ਸੀਜ਼ਨ ਚੱਲਦਾ ਨਾ ਤੇ ਫਿਰ ਪੱਲੀਆਂ ਪੁੱਲੀਆਂ, ਇਹ ਤੇ ਇੰਨੇ ਅਕਲਮੰਦ ਕੋਈ ਨਹੀਂ ਸਾਡੇ ਘਰ 'ਚ ਕਿ ਇਹ ਇੱਦਾਂ ਹੀ ਚੱਕ ਕੇ ਰੱਖ ਦੇਣੀ ਆ, ਸਾਂਭਦੇ ਨਹੀਂ ਕਿਸੇ ਚੀਜ਼ ਨੂੰ। ਤੇ ਮੈਂ ਸੱਚੀ ਇਹਨਾਂ ਚੀਜ਼ਾਂ ਤੋਂ ਨਾ ਬੜਾ ਗੁੱਸਾ ਵੀ ਚੜ੍ਹਦਾ, ਪਰ ਕੀ ਕਰੀਏ, ਚਲੋ ਅੱਜ ਕਰਨਾ ਤਾਂ ਪੈਣਾ ਹੀ ਹੈ। ਮੈਂ ਕਿਹਾ ਚਲੋ ਉੱਧਰ ਦਾ ਨਾ ਆਪਾਂ ਹੀ ਪੱਲੜ ਪੁੱਲੜ ਤਹਿ ਲਾ ਕੇ ਖਲਾਰਾ ਸਾਰਾ ਸਾਂਭ ਦਈਏ। ਜਦ ਤੱਕ ਖਲਾਰਾ ਨਾ ਸੰਭਲਿਆ ਔਰ ਮੈਨੂੰ ਬੇਚੈਨੀ ਜਿਹੀ ਰਹਿੰਦੀ ਹੈ। ਤੇ ਦੇਖਦੇ ਹਾਂ, ਮੈਂ ਕੱਪੜੇ ਧੋ ਕੇ ਫਿਰ ਮੈਂ ਕਿਹਾ ਚਲੋ ਉੱਧਰ ਦਾ ਕੰਮ ਕਰਦੇ ਹਾਂ ਤੇ ਬਾਕੀ ਹੋਰ ਦੇਖਦੇ ਹਾਂ ਜੀ। ਕੱਪੜੇ ਮਸ਼ੀਨ ਦੇ ਵਿੱਚ ਧੋ ਕੇ ਡਰਾਇਰ ਕਰ ਲਏ ਸੀਗੇ। ਅੱਜ ਤਾਂ ਮਸ਼ੀਨ ਲਾਤੀ ਸੀ ਮੈਂ ਸਵੇਰੇ। ਜਦੋਂ ਬਹੁਤ ਸਾਰੇ ਕੱਪੜੇ ਹੁੰਦੇ ਨਾ, ਫਿਰ ਤਾਂ ਮੈਂ ਮਸ਼ੀਨ 'ਚ ਹੀ ਕਈ ਵਾਰੀ ਕਰ ਲੈਂਦੀ। ਜਦੋਂ ਥੋੜ੍ਹੇ ਜਿਹੇ ਹੁੰਦੇ ਨਾ ਕੁਛ, ਕਈ ਵਾਰੀ ਹੁੰਦਾ ਚਲੋ ਮੈਂ ਹੱਥਾਂ ਨਾਲ ਵਿਹਲੀ ਹੋਵਾਂ, ਫਿਰ ਮੈਨੂੰ ਹੁੰਦਾ ਚਲੋ ਹੱਥਾਂ ਨਾਲ ਕੱਢ ਲੈਂਦੇ ਹਾਂ। ਤੇ ਇੱਧਰ ਆਪਾਂ ਕੱਢ ਲਏ ਸੀਗੇ, ਡਰਾਇਰ ਕਰ ਲਈਏ ਕੱਪੜੇ। ਬਾਕੀ ਦੇਖਦੇ ਹਾਂ ਜੀ, ਉੱਧਰ ਕਰਦੇ ਹਾਂ ਆਪਾਂ ਸਫਾਈਆਂ, ਉੱਧਰ ਦੀ ਸੈਟਿੰਗ ਕਰਦੇ ਹਾਂ। ਤੇ ਆਹ ਦੇਖੋ ਜੀ ਕਿੰਨਾ ਖਲਾਰ ਪਿਆ, ਤੁਸੀਂ ਮੰਨੋਗੇ ਇੱਧਰ ਵੜਨੇ ਨੂੰ ਵੀ ਜੀਅ ਨਹੀਂ ਕਰ ਰਿਹਾ ਸੀਗਾ। ਬਸ ਹੁਣ ਟਰੈਕਟਰ ਤੇ ਕਾਰ ਬਿਲਕੁਲ ਨਹੀਂ ਸੀਗੇ। ਤੇ ਬਹੁਤ ਸਾਰਾ ਸ਼ੁਕਰੀਆ, ਮੈਨੂੰ ਬਹੁਤ ਭੈਣਾਂ ਨੇ, ਦੋ ਤਿੰਨ ਜਣੀਆਂ ਨੇ ਕਿਹਾ ਸੀਗਾ ਕਿ ਚੁੱਲ੍ਹਾ ਨਾ ਕੋਲ ਨਾ ਬਾਲਿਆ ਕਰੋ ਹੈ ਨਾ ਕਾਰ ਦੇ। ਹਾਂ ਸਿਸਟਰ, ਇਹ ਤਾਂ ਤੁਹਾਡੀ ਗੱਲ 100% ਸਹੀ ਹੈ, ਮੈਂ ਮੰਨਦੀ ਹਾਂ ਤੁਹਾਡੀਆਂ ਗੱਲਾਂ ਸਿਰ ਮੱਥੇ ਮੇਰੇ, ਪਰ ਕੀ ਕਰਾਂ ਜੀ, ਮੇਰਾ ਚੁੱਲ੍ਹਾ ਹੀ ਉੱਧਰ ਹੈ, ਕਿਉਂਕਿ ਇੱਧਰ ਸਾਡੇ ਨਾ ਬਹੁਤ ਜ਼ਿਆਦਾ ਫਿਰ ਧੂੰਆਂ ਹੋ ਜਾਂਦਾ ਤੇ ਇੱਧਰ ਮਨਾ ਕਰਦੇ ਆ, ਮੈਨੂੰ ਤਾਂ ਬਾਲਣ ਹੀ ਨਹੀਂ ਦਿੰਦੇ ਹੈਗੇ ਚੁੱਲ੍ਹਾ, ਬਸ ਮੈਂ ਸ਼ੌਂਕੀਆ ਬਾਲਦੀ ਹਾਂ। ਤੇ ਅੱਜ ਸੀਗਾ ਟਰੈਕਟਰ ਕਾਰ ਦੋਨੋਂ ਇੱਧਰ ਸੀਗੇ ਨਹੀਂ, ਤੇ ਮੈਂ ਕਿਹਾ ਚਲੋ ਮੈਂ ਇੱਧਰ ਸਫਾਈ ਕਰਦੀ ਹਾਂ, ਖਲਾਰਾ ਜਿਹਾ ਸਾਂਭਦੀ ਹੈ। ਇੱਧਰ ਸਾਡਾ ਸਾਰਾ ਮੈਂ ਨਾ ਜ਼ਿਮੀਂਦਾਰਾਂ ਵਾਲਾ ਜਿਹੜਾ ਸਮਾਨ ਸਾਰਾ ਕੁਛ ਹੀ, ਕੱਟੇ ਵਗੈਰਾ, ਬੋਰ, ਪੱਲੀਆਂ ਵਗੈਰਾ, ਤੁਹਾਨੂੰ ਪਤਾ ਹੀ ਹੈ ਜਿਹੜਾ ਹੁੰਦਾ। ਦੇਖ ਲਓ ਕਿੰਨਾ ਖਲਾਰ ਪਿਆ, ਸਾਰਾ ਇੱਧਰ ਹੀ ਰਖਵਾਇਆ ਹੋਇਆ, ਕਿਉਂਕਿ ਉੱਧਰ ਨਹੀਂ ਮੈਂ ਬਿਲਕੁਲ ਵੀ ਪਸੰਦ ਕਰਦੀ ਹੈਗੀ। ਉੱਧਰ ਫਿਰ ਵੈਸੇ ਵੀ ਕੀਚਾ ਪੀਚਾ ਜਿਹਾ ਹੋ ਜਾਂਦਾ। ਤੇ ਅੱਜ ਦੇਖਦੀ ਹਾਂ ਕਾਰ ਕਹਿ ਕੇ ਨਾ ਉੱਧਰ ਹੀ ਵੈਸੇ ਖੜ੍ਹੀ ਕਰਵਾਉਂਗੀ। ਉੱਧਰ ਤਾਂ ਨਹੀਂ ਖੜ੍ਹੀ ਕਰਵਾਉਂਦੀ ਹੁੰਦੀ, ਸਾਡੇ ਨਾ ਉੱਧਰ ਕਾਰ ਖੜ੍ਹੀ ਕਰਦੇ ਆ ਨਾ ਜੀ, ਤੇ ਬਹੁਤ ਸਾਰਾ ਮਤਲਬ ਭੀੜ ਜਿਹੀ ਲੱਗਦੀ ਹੈ ਮੈਨੂੰ। ਬਾਕੀ ਇੱਧਰ ਮਾਰ ਲਈਏ ਝਾੜੂ। ਆ ਦੇਖ ਲਓ ਚੀਜ਼ਾਂ ਸਾਂਭਦੀ ਆ ਤੇ ਮੈਂ ਸਾਰਾ ਜੋ ਲੱਟਰ ਸ਼ੱਟਰ ਜਿਹਾ ਇਕੱਠਾ ਕਰਕੇ ਫਾਲਤੂ ਦੇ ਕੱਟੇ ਪੱਲੀਆਂ ਜਿਹੜੇ ਹੋਣਗੇ ਤੇ ਅੱਗ ਲਾ ਛੱਡੀ ਆ। ਦੇਖੋ ਇੱਧਰ ਅੱਗ ਲਾਤੀ ਆਪਾਂ। ਮੈਂ ਕਿਹਾ ਚਲੋ ਸਾਰਾ ਮਤਲਬ ਬਣ ਜਾਏਗਾ ਸਵਾਹ ਤੇ ਫਿਰ ਇਹਨੂੰ ਆਪਾਂ ਸਾਰਾ ਸੰਭਰ ਕੇ ਰੂੜੀ ਵਗੈਰਾ ਤੇ ਠੰਡਾ ਹੋਏਗਾ ਨਾ ਸਿੱਟ ਦਾਂਗੇ ਸ਼ਾਮ ਤੱਕ। ਮੈਂ ਕਿਹਾ ਚਲੋ ਜਦ ਤੱਕ ਟਰੈਕਟਰ ਆਏਗਾ ਤੇ ਇਹ ਮੇਰਾ ਕੰਮ ਜਿਹਾ ਨਿਬੜ ਜਾਏਗਾ। ਤੇ ਆ ਦੇਖ ਲਓ ਕੰਮ, ਅਮਰਤ ਨੂੰ ਕਹਿ ਕੇ ਮੈਂ ਫਿਰ ਨਾਲ ਲੱਗ ਗਈ ਸੀਗੀ। ਪੱਲੀਆਂ ਵਗੈਰਾ ਅਸੀਂ ਦੋਨਾਂ ਜਣੀਆਂ ਨੇ ਰਲ ਕੇ ਇਕੱਠੀਆਂ ਕਰਕੇ ਤੈਅ ਤੂ ਕਰਕੇ ਰੱਖਦੀਆਂ। ਬਾਕੀ ਆ ਦੇਖ ਲਓ, ਸੱਚੀ ਬੜਾ ਹੀ ਮਤਲਬ ਇੰਨਾ ਖਲਾਰ, ਬਸ ਪੁੱਛੋ ਨਾ, ਅੱਜ ਤਾਂ ਸਾਡੀ ਤੋਬਾ ਹੀ ਹੋ ਗਈ। ਹਾਲੇ ਤੱਕ ਦੇਖ ਲਓ ਰੋਟੀ ਵੀ ਨਹੀਂ ਬਣੀ ਔਰ ਇੰਨੀ ਭੁੱਖ ਲੱਗ ਰਹੀ ਹੈ ਮੈਨੂੰ ਤਾਂ। ਆ ਦੇਖ ਲਓ, ਹਾਲੇ ਮੈਂ ਚੁੱਲ੍ਹਾ ਸੋਚਦੀ ਵੀ ਸੀ ਚੁੱਲ੍ਹਾ ਵੀ ਸਾਫ਼ ਕਰ ਲੈ, ਇੱਧਰ ਦਾ ਖੁੱਲ੍ਹਾ ਜਿਹਾ ਕਰਕੇ ਨਾ ਸਾਫ਼ ਕਰ ਦਾਂਗੇ। ਤੇ ਬਾਕੀ ਦੇਖਦੇ ਹਾਂ ਜੀ। ਤੇ ਬਾਕੀ ਸਾਰਿਆਂ ਦਾ ਬਹੁਤ ਸਾਰਾ ਦਿਲੋਂ ਸ਼ੁਕਰੀਆ, ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ। ਤੇ ਗੁਰਸ਼ਰਨ ਸਿਸਟਰ, ਗੁਰਦੇਵ ਸਿਸਟਰ, ਜਿਹੜੇ ਜਿਹੜੇ ਮੇਰੇ ਨਾਲ ਨਵੇਂ ਜੁੜੇ ਆ, ਪਰਮਾਤਮਾ ਉਹਨਾਂ ਦਾ ਭਲਾ ਕਰੇ, ਸੁੱਖ ਰੱਖੇ। ਤੇ ਮੈਨੂੰ ਸਪੋਰਟ ਕਰਨ ਲਈ, ਮੈਨੂੰ ਇੰਨਾ ਪਿਆਰ ਦੇਣ ਲਈ ਤੁਹਾਡੀ ਦਿਲ ਤੋਂ ਰਿਸਪੈਕਟ ਕਰਦੀ ਹਾਂ ਮੈਂ। ਬਹੁਤ ਸਾਰਾ ਧੰਨਵਾਦ ਤੁਹਾਡਾ। ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਨਵੇਂ ਭੈਣ ਭਰਾ ਮੈਨੂੰ ਜੁੜਦੇ ਆ ਤੇ ਅੱਛੇ ਅੱਛੇ ਕਮੈਂਟ ਕਰਦੇ ਆ। ਸੱਚੀ ਪੁੱਛੋ ਮਨ ਨੂੰ ਇੱਕ ਬਹੁਤ ਖੁਸ਼ੀ ਹੁੰਦੀ ਹੈ ਕਿ ਇੱਕ ਫੈਮਿਲੀ ਦਾ ਮਤਲਬ ਸਮਝੋ ਜਿਹੜਾ ਇੱਕ ਬੰਦਾ ਵੀ ਮੈਨੂੰ ਸਬਸਕ੍ਰਾਈਬ ਕਰਦਾ, ਇੱਦਾਂ ਲੱਗਦਾ ਕਿ ਮੇਰਾ ਮੈਂਬਰ ਇੱਕ ਮੇਰਾ ਵੱਧ ਗਿਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਆਈ ਰਿਸਪੈਕਟ you, ਤੁਹਾਡੀ ਰਿਸਪੈਕਟ ਕਰਦੀ ਹਾਂ ਮੈਂ ਦਿਲੋਂ। ਤੇ ਲੋ ਜੀ, ਇੱਧਰ ਮੈਂ ਨਾ ਚੁੱਲ੍ਹਾ ਵੀ ਮੈਂ ਸੋਚਦੀ ਪਈ ਮਤਲਬ ਕਾਲਾ ਹੋਇਆ ਪਿਆ ਸੀ, ਮੈਂ ਕਿਹਾ ਚਲੋ ਚੁੱਲ੍ਹਾ ਲਿਪ ਦਿੰਦੀ ਹਾਂ। ਤੇ ਹਾਲੇ ਮੈਂ ਨਾ ਮਿੱਟੀ ਭਿਗੋ ਕੇ ਰੱਖੀ ਹੋਈ ਹੈ, ਤੰਦੂਰ 'ਤੇ ਵੀ ਲਾਣੀ ਹੈ। ਤੇ ਮੈਂ ਨਾ ਚੁੱਲ੍ਹਾ ਬਣਾਇਆ ਹੋਇਆ ਸਪੈਸ਼ਲ, ਤੇ ਉਹਦੇ ਤੇ ਵੀ ਉਹਦੇ ਲਈ ਪਟੜੀ ਬਣਾਉਣੀ ਹੈ। ਬਾਕੀ ਦੇਖਦੀ ਹਾਂ, ਛੋਟਾ ਜਿਹਾ ਚੁੱਲ੍ਹਾ ਬਣਾਇਆ ਮੈਂ ਕਿਹਾ ਜਿਵੇਂ ਚੰਡੀਗੜ੍ਹ ਨਾ ਸਾਡੇ ਉੱਥੇ ਫਲੈਟ 'ਚ ਸਾਈਡ 'ਤੇ ਜਗ੍ਹਾ ਹੈਗੀ ਹੈ, ਕਈ ਵਾਰੀ ਜਾਂਦੇ ਆ ਬੰਦਾ ਉੱਦਾਂ ਸ਼ੌਂਕੀਆ ਰੱਖ ਲੈਂਦੇ, ਕਈ ਵਾਰੀ ਰੋਟੀ ਸੇਕਣ ਨੂੰ ਕੋਈ ਮਨ ਕਰ ਹੀ ਜਾਂਦਾ ਹੈ ਨਾ ਜੀ। ਤੇ ਆ ਚੁੱਲ੍ਹਾ ਲਿਪ ਕੇ ਫਿਰ ਮੈਂ ਦੇਖਦੀ ਹਾਂ ਜੇ ਟਾਈਮ ਲੱਗਾ ਤੇ। ਵੈਸੇ ਤਾਂ ਸੱਚੀ ਪੁੱਛੋ ਅੱਜ ਤਾਂ ਬੜੀ ਭੁੱਖ ਲੱਗੀ ਵੀ, ਅੱਜ ਤੇ ਮਨ ਵੀ ਇੱਦਾਂ ਕੁਝ ਕਰ ਰਿਹਾ ਸੀ ਕਿ ਕੋਈ ਰੋਟੀ ਬਣਾ ਕੇ ਹੀ ਖਵਾ ਦੇ। ਅਮਰਤ ਫੁਲਕੇ ਤੇ ਲਾ ਲੈਂਦੀ, ਬਸ ਉਹਨੂੰ ਸਬਜ਼ੀ ਸੁਬਜ਼ੀ ਨਹੀਂ ਹਾਲੇ ਬਣਾਉਣੀ ਆਉਂਦੀ ਹੈਗੀ, ਫੁਲਕੇ ਬਹੁਤ ਸੋਹਣੇ ਬਣਾ ਲੈਂਦੀ ਹੈ। ਤੇ ਇੱਧਰ ਮੈਂ ਕਿਹਾ ਚੁੱਲ੍ਹਾ ਲਿਪ ਦਿੰਦੀ ਹਾਂ ਤੇ ਬਾਕੀ ਦੇਖਦੀ ਹਾਂ ਜੇ ਟਾਈਮ ਹੋਇਆ ਤੇ ਆਪਣਾ ਗਾਰਾ ਵਗੈਰਾ ਲਾ ਦਿੰਦੀ ਹਾਂ। ਬਸ ਪਟੜੀ ਜੀ ਬਣਾ ਦਾਂ, ਧੁੱਪ ਹੁੰਦੀ ਹੈ ਨਾ ਫਿਰ ਸੁੱਕ ਜੀ ਜਾਂਦਾ ਵਧੀਆ ਤਰੀਕੇ ਨਾਲ। ਤੇ ਹਾਲੇ ਤੰਦੂਰ ਦੀ ਮੈਂ ਸੈਟਿੰਗ ਕਰਨੀ ਹੈ, ਮਿੱਟੀ ਮੇਰੀ ਭਿੱਜੀ ਪਈ ਹੈ। ਤੇ ਆਹ ਲਓ ਜੀ, ਆਹ ਦੇਖੋ ਜੀ, ਮੈਂ ਬਣਾਉਣ ਲੱਗੀ ਸੀ, ਮੇਰਾ ਨਾ ਚੁੱਲ੍ਹਾ ਬਣਿਆ ਪਿਆ ਇੱਕ ਛੋਟਾ ਜਿਹਾ, ਤੇ ਉਹਦੀ ਬਣਾਉਣ ਲੱਗੀ ਸੀ ਪਟੜੀ। ਤੇ ਮੈਂ ਕਿਹਾ ਬਣਾ ਲਵਾਂ ਛੋਟਾ ਜਿਹਾ ਚੁੱਲ੍ਹਾ। ਤੇ ਇਹ ਵੇਖੋ, ਮੈਂ ਮਿੱਟੀ ਪਾ ਲਈ ਇਹਦੇ 'ਚ, ਭੂਸ ਪਾ ਕੇ ਨਾ ਇਹਦੇ 'ਚ ਪਾ ਲਾਂਗੇ ਸੀਮਟ। ਸੀਮਟ ਨਾਲ ਨਾ ਬਹੁਤ ਵਧੀਆ ਮਜ਼ਬੂਤ ਜਿਹਾ ਹੋ ਜਾਂਦਾ। ਇਹ ਬਣਾਉਣੀ ਹੈ ਮੈਂ ਪਟੜੀ। ਸੀਮਟ ਪਾਉਣ ਨਾਲ ਨਾ ਬਹੁਤ ਮਜ਼ਬੂਤ ਜਿਹਾ ਹੋ ਜਾਂਦਾ, ਵਧੀਆ ਤਰੀਕੇ ਨਾਲ ਬਣ ਵੀ ਜਾਂਦਾ। ਇਹ ਕੁਛ ਸੀਮਟ ਪਿਆ ਹੋਇਆ ਸੀ ਮੇਰੇ ਕੋਲ, ਮੈਂ ਕਿਹਾ ਚਲੋ ਦੇਖਦੇ ਹਾਂ। ਲਿਆਈ ਤਾਂ ਸੀਗੀ ਮੈਂ ਗਮਲਿਆਂ ਵਾਸਤੇ, ਗਮਲੇ ਮੇਰੇ ਤੋਂ ਬਣਿਆ ਨਹੀਂ, ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ, ਸਾਰਾ ਦਿਨ ਸਾਡਾ ਤਾਂ ਕੰਮ ਹੀ ਬਹੁਤ ਇਸ ਟਾਈਮ ਹੋ ਜਾਂਦਾ। ਮੈਂ ਤੇਰੀ ਮੁੰਦੀ ਫੜੀ, ਲੈ ਇਹ ਮੁੰਦੀ ਰੱਖ ਦੇ। ਇਹ ਮਿੱਟੀ ਬਹੁਤ ਪਹਿਲਾਂ ਨਾ ਵਧੀਆ ਤਰੀਕੇ ਨਾਲ ਰਲਾਣੀ ਪੈਂਦੀ ਹੈ। ਮਿੱਟੀ ਰਲੀ ਹੋਵੇ ਨਾ, ਗੋਣੀ ਪੈਂਦੀ ਇਹਨੂੰ, ਗੋਣੀ ਕਹਿ ਦਿੰਦੇ, ਗੋਣੀ। ਅੱਜ ਤਾਂ ਸਾਡਾ ਸਾਰਾ ਦਿਨ ਸਾਫ਼ ਸਫਾਈ 'ਚ ਨਿਕਲ ਗਿਆ, ਕੰਮ ਕਰਦੇ ਕਰਦੇ। ਸੱਚੀ ਭੁੱਖ ਵੀ ਇੰਨੀ ਭੁੱਖ ਲੱਗੀ ਸੀ ਨਾ, ਰੋਟੀ ਬਣਾਉਣੇ ਨੂੰ ਵੀ ਜੀਅ ਨਹੀਂ ਸੀ ਕਰ ਰਿਹਾ। ਇੱਕ ਮਜਬੂਰੀ ਨੂੰ ਬਣਾ ਕੇ ਖਾਧੀ ਰੋਟੀ ਵੀ ਅਸੀਂ।
ਪਹਿਲੇ ਤੰਦੂਰ ਨੂੰ ਮਿੱਟੀ ਲਾਉਣੀ ਹੈ। ਤੇ ਲਓ ਜੀ, ਇੱਧਰ ਲਾਣ ਲੱਗੇ ਆਪਾਂ ਮੁੰਨੇ। ਕੱਲ੍ਹ ਨੂੰ ਲਾਵਾਂਗੇ ਆਪਾਂ ਆਪਣੇ ਤੰਦੂਰ ਦੀ ਤਿਆਰੀ ਵੀ ਕਰਾਂਗੇ। ਹੁਣ ਤੰਦੂਰ ਨੂੰ ਨਾ ਮੈਂ ਗਾਰਾ ਲਾਣਾ ਤੇ ਇਹ ਚੁੱਲ੍ਹਾ ਮੇਰਾ ਛੋਟਾ ਜਿਹਾ, ਮੈਂ ਕਿਹਾ ਚਲੋ ਪਤਲੀ ਜਿਹੀ ਇਹਦੀ ਪਟੜੀ ਬਣਾ ਲੈਂਦੀ ਆ। ਤੇ ਬਾਕੀ ਬਹੁਤ ਸਾਰਾ ਪਿਆਰ ਲਈ ਬਹੁਤ ਸਾਰਾ thank you. ਤੇ ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਤੇ ਆਹ ਦੇਖ ਲਓ ਜੀ, ਮੈਂ ਤੇ ਚੁੱਲ੍ਹਿਆਂ ਦੇ ਕੰਮ ਤੇ ਫਸੀ ਹੋਈ ਹਾਂ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਸਾਰਾ ਸ਼ੁਕਰੀਆ। ਜਿਹੜੇ ਮੇਰੀਆਂ ਭੈਣਾਂ ਨਵੀਆਂ ਜੁੜੀਆਂ, ਉਹਨਾਂ ਲਈ ਵੀ ਬਹੁਤ ਸਾਰਾ ਸ਼ੁਕਰੀਆ ਤੇ ਦਿਲੋਂ ਪਿਆਰ ਜੀ। ਤੇ ਇੱਧਰ ਬਣਾ ਲਈ ਆਪਾਂ ਪਟੜੀ। ਇਹ ਪਟੜੀ ਪਹਿਲਾਂ ਬਣਾ ਲਾਂਗੇ ਨਾ, ਫਿਰ ਬਾਅਦ ਚੋਂ ਚੁੱਲ੍ਹਾ ਲਗਾ ਕੇ ਸੈੱਟ ਕਰ ਲਾਂਗੀ ਮੈਂ। ਦੇਖੋ ਜੀ, ਇੱਥੇ ਹੋ ਗਈ ਸਾਡੀ ਤਿਆਰ। ਲੱਗੇ ਲਾਰੇ ਵੀ ਸਾਫ਼ ਹੋ ਜਾਏਗਾ, ਟੁੱਟ ਜਾਂਦਾ ਫਿਰ।